ਉਦੋਂ ਪਰ ਕਾਫੀ ਠੀਕ ਹੋ ਰਹੇ ਸੀਗੇ, ਇਹ ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ। ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂਗੇ, ਕਹਿੰਦੇ ਸੀ।
ਗਿੱਪੀ ਜੀ, ਤੁਸੀਂ ਤੁਹਾਡੀ ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਬਸ ਮੈਂ ਕਹਿ ਦਿੱਤਾ ਜੀ ਸਾਰਾ ਕੁਝ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮਿਹਿਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਵੇ, ਪਾਲੀਵੁੱਡ ਹੋਵੇ। ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ।
ਬਿਲਕੁਲ, ਬਿਲਕੁਲ।
ਇਸ ਬਦਲਾਅ ਨੂੰ ਤੁਸੀਂ ਦੇਖਿਆ?
ਬਿਲਕੁਲ ਜੀ, ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇਦਾਂ ਦੀ ਸਕ੍ਰਿਪਟ ਹੈ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥਾਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ?
ਜੀ ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ ਤੇ ਹੀ ਸੀਗੇ ਜੀ।
ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸਿਹਤਯਾਬ ਹੈ ਮੈਂ, ਪਰ ਹੁਣ
ਹਾਂਜੀ, ਉਦੋਂ ਤਾਂ ਬਿਲਕੁਲ ਠੀਕ। Thank you, thank you.
ਤਸਵੀਰਾਂ ਦੇਖ ਸਕਦੇ ਹੋ ਇਸ ਵਕਤ। ਬਹੁਤ ਟਾਈਮ ਪਹਿਲਾਂ ਮੇਰਾ ਖਿਆਲ ਹੈ ਵੀ ਮੈਂ ਉਦੋਂ ਪਲੱਸ 1 ਚ ਪੜ੍ਹਦਾ ਸੀਗਾ, ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ। ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ, ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ 20 ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ, ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤੇ ਮੈਂ ਤਾਂ ਪਾਈ ਸੀ। ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਜੀ।
ਕਾਫੀ ਸਮੇਂ ਤੋਂ ਉਹ ਦਿਖ ਵੀ ਨਹੀਂ ਰਹੇ ਸੀਗੇ, ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ
ਹਾਂਜੀ, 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ ਮੈਂ ਉਹਨਾਂ ਨੂੰ, ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਹੈ ਸਾਨੂੰ ਛੱਡ ਕੇ ਚਲੇ। ਮੈਂ ਹਸਪੀਟਲ ਦੇ ਵਿੱਚ ਹੀ ਜਾ ਕੇ ਆਇਆ ਸੀ। ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ ਤੇ ਹੀ ਰਹਿਣਾ। ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ, ਪਰ ਉਹ ਟੌਪ ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ?
ਬਿਲਕੁਲ, ਪੂਰਾ ਬਹੁਤ ਜ਼ਿਆਦਾ ਘਾਟਾ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਜੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣਗੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ
ਨਹੀਂ ਜੀ, ਨਹੀਂ, ਨਹੀਂ, ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ ਹੈ। ਉਹ ਉੱਪਰ ਹੀ ਚੱਕ ਕੇ ਰੱਖਦੇ ਸੀ ਉਹਨਾਂ ਨੂੰ।
ਜੀ, ਉਹਨਾਂ ਨਾਲ ਦਾ ਕੋਈ ਤਜਰਬਾ ਜੋ ਤੁਹਾਨੂੰ ਇਸ ਸਮੇਂ ਯਾਦ ਆ ਰਿਹਾ?
ਬਹੁਤ, ਮੈਂ ਬਸ ਇਹੀ ਹੈ ਜੀ ਕਿ ਉਹੋ ਜਿਹੇ ਬੰਦੇ ਤੋਂ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾਂ ਤੋਂ ਸਿੱਖਿਆ। ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ ਹੈ 92 93 ਤੋਂ ਉਹਨਾਂ ਨੂੰ ਜਾਣਦਾ ਸੀਗਾ ਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੀ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ।
ਜਿੱਦਾਂ ਕੋਈ ਨਾਲੋਂ ਕੋਈ ਅੰਗ ਲਾਹ ਕੇ ਲੈ ਜਾਂਦਾ ਤੁਹਾਡਾ, ਉਸ ਤਰ੍ਹਾਂ ਦੀ ਘਟਨਾ ਸਾਡੇ ਨਾਲ ਹੋਈ ਹੈ। ਪੰਜਾਬੀ ਇੰਡਸਟਰੀ ਦਾ ਲਾਸ ਤਾਂ ਇੱਕ ਪਾਸੇ, ਪੰਜਾਬੀ ਮਾਂ ਬੋਲੀ ਦਾ ਵੀ ਬੜਾ ਵੱਡਾ ਲਾਸ ਹੈ। ਇਹੋ ਜਿਹਾ ਕਲਾਕਾਰ ਸਾਲਾਂ ਦੇ ਸਾਲ ਲੱਗਦੇ ਨੇ, ਫਿਰ ਤਿਆਰ ਹੁੰਦਾ। ਔਰ ਪੰਜਾਬੀ ਮਾਂ ਬੋਲੀ ਨੂੰ ਪਰਨਾਇਆ ਹੋਇਆ, ਪੰਜਾਬੀਅਤ ਨੂੰ, ਪੰਜਾਬ ਦੇ ਰਸਟਿਕ ਹਿਊਮਰ ਨੂੰ ਵੱਡੇ ਪਰਦੇ ਤੇ ਲੈ ਕੇ ਆਉਣ ਵਾਲਾ ਉਹ ਫਨਕਾਰ, ਜਿਹਨੇ ਆਪਣਾ ਵਜੂਦ ਮਾਰ ਕੇ, ਕਿਉਂਕਿ ਕਲਾਕਾਰ ਦੀ ਸਭ ਤੋਂ ਵੱਡੀ ਟ੍ਰੈਜਡੀ ਇਹ ਹੁੰਦੀ ਹੈ ਕਿ ਹੋਰ ਖੇਤਰਾਂ 'ਚ ਛੋਟਾ ਬੰਦਾ ਵੀ ਆਪਣੇ ਆਪ ਨੂੰ ਵੱਡਾ ਦੱਸਦਾ ਹੈ, ਕਮੇਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ ਹੈ। ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ, ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀਵੀ ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ, ਸਨ ਬਹੁਤ 89 ਦੀ ਗੱਲ ਹੋ ਸਕਦੀ ਹੈ, ਉਦੋਂ ਲੁਧਿਆਣੇ ਇੱਕ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਮੈਂ ਹਾਰ ਜਾਵਾਂ, ਪਰ ਆਹ ਜਿਹੜੇ 7 ਮਿੰਟ ਅਗਲੇ ਨੇ ਮੈਂ ਪਰਫਾਰਮ ਕਰਨਾ ਔਰ ਮੈਨੂੰ ਭੱਲਾ ਸਾਹਿਬ ਨੇ ਸਾਹਮਣੇ ਬਹਿ ਕੇ ਦੇਖਣਾ, ਮੇਰੇ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਸੀ। ਸੋ ਉੱਥੋਂ ਸਾਡਾ ਇਹ ਸਾਥ ਦਾ ਸਫ਼ਰ ਸ਼ੁਰੂ ਹੁੰਦਾ ਹੈ। ਬੇਸ਼ੁਮਾਰ ਫਿਲਮਾਂ ਅਸੀਂ ਕੀਤੀਆਂ ਨੇ ਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ। ਮਨ 'ਚ ਇੰਨਾ ਰੋਸ ਹੈ ਉਹਨਾਂ ਦੇ ਨਾਲ। ਅਸੀਂ ਸ਼ੂਟਿੰਗ ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ, ਕਿਉਂਕਿ ਡਾਇਬਟਿਕ ਸੀਗੇ। ਉਹਨਾਂ ਨੂੰ ਸ਼ਿਕਾਇਤ ਹੀ ਸਾਡੇ ਨਾਲ ਇਹ ਹੁੰਦੀ ਸੀ ਵੀ ਘੁੱਗੀ, ਗਿੱਪੀ, ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਮੇਰੇ ਹੱਥੋਂ ਬਰਫੀ ਖੋਹ ਲੈਂਦੇ ਨੇ, ਮੇਰੇ ਹੱਥੋਂ ਮਿੱਠਾ ਖੋਹ ਕੇ ਸੁੱਟ ਦਿੰਦੇ ਨੇ। ਨਾਲੇ ਮਾਣ ਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ ਤੇ। ਤੇ ਉਹ ਇੱਕ ਸਾਥ ਉਮਰ ਭਰ ਲਈ ਛੁੱਟ ਗਿਆ। ਹੁਣ ਕਦੇ ਸਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਭੱਲਾ ਸਾਹਿਬ ਨੂੰ ਅਸੀਂ ਕਦੇ ਦੁਬਾਰਾ ਦੇਖਣਾ ਜਾਂ ਮਿਲਣਾ ਨਹੀਂ। ਅਜੇ ਵੀ ਲੱਗਦਾ ਕਿਤੇ ਨਾ ਕਿਤੇ ਮਿਲਣਗੇ ਤਾਂ ਅਸੀਂ ਉਹਨਾਂ ਨਾਲ ਸ਼ਿਕਾਇਤ ਕਰਾਂਗੇ ਕਿ ਤੁਸੀਂ ਸਾਡੀ ਗੱਲ ਨਹੀਂ ਸੀ ਮੰਨਦੇ ਹੁੰਦੇ। ਔਰ ਮੈਂ ਤਾਂ ਅੱਜ ਵੀ ਜਦੋਂ ਲਿਖਿਆ ਵੀ ਉਹਨਾਂ ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ, ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਭੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਗੇ ਮਿਲਣਗੇ, ਕਿਉਂਕਿ ਇਹ ਜਿਹੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।